ਸੂਬੇ ਭਰ 'ਚ ਬੰਦੀ ਛੋੜ ਦਿਵਸ ਦਾ ਦਿਹਾੜਾ ਖੂਬ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਕਿ Amritsar ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਦਾ ਇਕੱਠ ਜੁੜਨਾ ਸ਼ੁਰੂ ਹੋ ਚੁੱਕਿਆ ਸੀ ਅਤੇ ਉਹਨਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਇਸ ਪਾਵਨ ਦਿਵਸ ਦੇ ਉੱਤੇ ਮੱਥਾ ਟੇਕਿਆ ਗਿਆ। ਉੱਥੇ ਹੀ ਸ਼ਾਮ ਵੇਲੇ ਦੀਪਮਾਲਾ ਵੀ ਕੀਤੀ ਗਈ, ਜਿਸ ਦੇ ਨਾਲ ਪੂਰਾ ਦਾ ਪੂਰਾ ਦਰਬਾਰ ਸਾਹਿਬ ਰੁਸ਼ਨਾਇਆ ਗਿਆ ਅਤੇ ਪੂਰੇ ਸ਼ਹਿਰ ਨੂੰ ਵੀ ਰੁਸ਼ਨਾਇਆ ਗਿਆ ਅਤੇ ਉਸ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ। ਇਸ ਮੌਕੇ ਮੌਜੂਦ ਸੰਗਤਾਂ ਨੇ ਆਪਣੇ ਮਨੋਭਾਵ ਬਿਆਨ ਕੀਤੇ ਅਤੇ ਅਲੌਕਿਕ ਆਤਿਸ਼ਬਾਜ਼ੀ ਅਤੇ ਦੀਪਮਾਲਾ ਵਰਗੇ ਨਜ਼ਾਰੇ ਦੇਖਣ ਤੋਂ ਬਾਅਦ ਉਹਨਾਂ ਦੇ ਮਨੋਭਾਵ ਦੇ ਵਿੱਚ ਕੀ ਵਿਚਾਰ ਆਏ, ਉਹ ਵੀ ਉਹਨਾਂ ਵੱਲੋਂ ਸਾਂਝੇ ਕੀਤੇ ਗਏ ਨੇ। ਤਾਂ ਕੀ ਕੁਝ ਜਾਣਕਾਰੀ ਅਤੇ ਆਪਣੇ ਵਿਚਾਰ ਸਾਂਝੇ ਕਰ ਰਹੀ ਹੈ ਸੰਗਤ, ਉਹ ਵੀ ਤੁਸੀਂ ਦੇਖੋ ਅਤੇ ਕਮੈਂਟ ਦੇ ਵਿੱਚ ਲਿਖੋ ਵਾਹਿਗੁਰੂ ਜੀ।
ਜੀ, ਅੱਜ ਬੰਦੀ ਛੋੜ ਦਿਵਸ ਸੰਗਤਾਂ ਮਨਾ ਰਹੀਆਂ ਨੇ, ਤੁਸੀਂ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਅਲੌਕਿਕ ਆਤਿਸ਼ਬਾਜ਼ੀ ਹੋਈ।
ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਦੇ ਹੀ ਬਣਦਾ ਹੈ ਅਤੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਜਦੋਂ ਆਏ ਆ ਤੇ ਇੱਥੇ ਆ ਕੇ ਜੋ ਸਮੂਹ ਸਾਧ ਸੰਗਤ ਇੱਥੇ ਇਕੱਠੀ ਹੋਈ ਹੈ, ਉਹ ਦੇਖ ਕੇ ਬਹੁਤ ਹੀ ਚੰਗਾ ਨਜ਼ਾਰਾ ਲੱਗਦਾ ਹੈ।
ਸੋ ਅੱਜ ਪਰਿਵਾਰ ਸਮੇਤ ਪਹੁੰਚੇ ਹੋ?
ਜੀ, ਅਸੀਂ ਪਰਿਵਾਰ ਸਮੇਤ ਪਹੁੰਚੇ ਹਾਂ ਅਤੇ ਆਸ ਕਰਦੇ ਹਾਂ, ਜੋ ਸਾਡਾ ਗੁਰੂ ਘਰ ਦਾ ਉਪਦੇਸ਼ ਹੈ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ, ਅਸੀਂ ਸਾਰੇ ਉਸ ਤੇ ਪੂਰੇ ਉਤਰੀਏ।
ਕੀ ਲੱਗਦਾ ਕਿ ਅਸੀਂ ਇਕੱਲੀ ਆਤਿਸ਼ਬਾਜ਼ੀ ਵੇਖ ਹੀ ਨਾ ਜਾਈਏ, ਰੋਸ਼ਨਾਈ ਵੇਖੀਏ, ਉਸ ਰੋਸ਼ਨੀ ਨੂੰ ਆਪਣੇ ਅੰਦਰ ਵੀ ਜਗਾਈਏ?
ਜੀ, ਸਾਨੂੰ ਆਪਣੇ ਅੰਦਰ ਗੁਰਮਤਿ, ਜੋ ਗੁਰੂ ਘਰ ਦੀ ਸੇਵਾ ਕਰਨ ਦੀ ਭਾਵਨਾ, ਉਹ ਜਗਾ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ ਇਸ ਦੇ ਲਈ ਖਾਸ ਜਿਹੜਾ ਕਿ ਤੁਸੀਂ?
ਸੰਦੇਸ਼ ਇਹੀ ਆ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ ਅਤੇ ਗੁਰੂ ਘਰ ਦੇ ਨਾਲ ਜੁੜੇ ਰਹੀਏ ਅਤੇ ਰੋਜ਼ ਇੱਦਾਂ ਦੇ ਨਜ਼ਾਰੇ ਮਿਲਣ ਤਾਂ ਜੋ ਅਸੀਂ ਅੱਗੇ ਦੀ ਜੋ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕੀਏ।
ਅੱਜ ਸਵੇਰ ਤੋਂ ਹੀ ਸੰਗਤਾਂ ਪਹੁੰਚੀਆਂ ਨੇ, ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜ਼ੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਵਧੀਆ ਪ੍ਰਬੰਧ ਕੀਤੇ ਗਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੀ ਛੋੜ ਦਿਵਸ ਜਿਹੜਾ ਵਾ, ਉਹ ਬਹੁਤ ਵੱਡੀ ਪੱਧਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, Sri Darbar Sahib ਵਿਖੇ ਮਨਾਇਆ ਜਾ ਰਿਹਾ ਵਾ ਔਰ ਸਵੇਰ ਤੋਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਵਾ। ਪਰਿਵਾਰਾਂ ਦੇ ਨਾਲ ਦੁਨੀਆ ਭਰ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਵਾ। ਸ਼ਾਮ ਨੂੰ ਜਿਹੜਾ ਵਾ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਦੀਪਮਾਲਾ ਹੋਈ ਆ। ਦੀਪਮਾਲਾ ਤੋਂ ਉਪਰੰਤ ਸੁੰਦਰ ਅਲੌਕਿਕ ਆਤਿਸ਼ਬਾਜ਼ੀ ਦੀ ਜਿਹੜੀਆਂ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਚ ਆਈਆਂ, ਉਹਨਾਂ ਵੱਲੋਂ ਜਿਹੜਾ ਆਪਣੇ ਪਰਿਵਾਰਾਂ ਸਮੇਤ ਇਹਦਾ ਆਨੰਦ ਮਾਣਿਆ।
ਦੇਖਿਆ ਗਿਆ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ, ਸੋ ਕਿੰਨਾ ਕੁ
ਬਿਲਕੁਲ ਜੀ, ਬਿਲਕੁਲ ਜੀ, ਲੱਖਾਂ ਦੀ ਤਾਦਾਦ 'ਚ ਕੋਈ ਗਿਣਤੀ ਨਹੀਂ ਆਪਾਂ ਕਰ ਸਕਦੇ ਔਰ ਦਿਨ ਬ ਦਿਨ ਜਿਹੜਾ ਪਿਛਲੇ ਸਾਲ ਨਾਲੋਂ ਵੀ ਇਸ ਵਾਰ ਸੰਗਤਾਂ ਨੇ ਆਪਣੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਾਜ਼ਰੀ ਭਰ ਕੇ ਨਤਮਸਤਕ ਹੋਏ ਆਪਣਾ ਜੀਵਨ ਸਫਲਾ ਕੀਤਾ।
ਸੂਬੇ ਭਰ 'ਚ ਬੰਦੀ ਛੋੜ ਦਿਵਸ ਦਾ ਦਿਹਾੜਾ ਖੂਬ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਕਿ Amritsar ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਦਾ ਇਕੱਠ ਜੁੜਨਾ ਸ਼ੁਰੂ ਹੋ ਚੁੱਕਿਆ ਸੀ ਅਤੇ ਉਹਨਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਇਸ ਪਾਵਨ ਦਿਵਸ ਦੇ ਉੱਤੇ ਮੱਥਾ ਟੇਕਿਆ ਗਿਆ। ਉੱਥੇ ਹੀ ਸ਼ਾਮ ਵੇਲੇ ਦੀਪਮਾਲਾ ਵੀ ਕੀਤੀ ਗਈ, ਜਿਸ ਦੇ ਨਾਲ ਪੂਰਾ ਦਾ ਪੂਰਾ ਦਰਬਾਰ ਸਾਹਿਬ ਰੁਸ਼ਨਾਇਆ ਗਿਆ ਅਤੇ ਪੂਰੇ ਸ਼ਹਿਰ ਨੂੰ ਵੀ ਰੁਸ਼ਨਾਇਆ ਗਿਆ ਅਤੇ ਉਸ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ। ਇਸ ਮੌਕੇ ਮੌਜੂਦ ਸੰਗਤਾਂ ਨੇ ਆਪਣੇ ਮਨੋਭਾਵ ਬਿਆਨ ਕੀਤੇ ਅਤੇ ਅਲੌਕਿਕ ਆਤਿਸ਼ਬਾਜ਼ੀ ਅਤੇ ਦੀਪਮਾਲਾ ਵਰਗੇ ਨਜ਼ਾਰੇ ਦੇਖਣ ਤੋਂ ਬਾਅਦ ਉਹਨਾਂ ਦੇ ਮਨੋਭਾਵ ਦੇ ਵਿੱਚ ਕੀ ਵਿਚਾਰ ਆਏ, ਉਹ ਵੀ ਉਹਨਾਂ ਵੱਲੋਂ ਸਾਂਝੇ ਕੀਤੇ ਗਏ ਨੇ। ਤਾਂ ਕੀ ਕੁਝ ਜਾਣਕਾਰੀ ਅਤੇ ਆਪਣੇ ਵਿਚਾਰ ਸਾਂਝੇ ਕਰ ਰਹੀ ਹੈ ਸੰਗਤ, ਉਹ ਵੀ ਤੁਸੀਂ ਦੇਖੋ ਅਤੇ ਕਮੈਂਟ ਦੇ ਵਿੱਚ ਲਿਖੋ ਵਾਹਿਗੁਰੂ ਜੀ।
ਜੀ, ਅੱਜ ਬੰਦੀ ਛੋੜ ਦਿਵਸ ਸੰਗਤਾਂ ਮਨਾ ਰਹੀਆਂ ਨੇ, ਤੁਸੀਂ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਅਲੌਕਿਕ ਆਤਿਸ਼ਬਾਜ਼ੀ ਹੋਈ, ਕੀ ਕਹਿਣਾ?
ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਦੇ ਹੀ ਬਣਦਾ ਹੈ ਅਤੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਜਦੋਂ ਆਏ ਆ ਤੇ ਇੱਥੇ ਆ ਕੇ ਜੋ ਸਮੂਹ ਸਾਧ ਸੰਗਤ ਇੱਥੇ ਇਕੱਠੀ ਹੋਈ ਹੈ, ਉਹ ਦੇਖ ਕੇ ਬਹੁਤ ਹੀ ਚੰਗਾ ਨਜ਼ਾਰਾ ਲੱਗਦਾ ਹੈ।
ਸੋ ਅੱਜ ਪਰਿਵਾਰ ਸਮੇਤ ਪਹੁੰਚੇ ਹੋ?
ਜੀ, ਅਸੀਂ ਪਰਿਵਾਰ ਸਮੇਤ ਪਹੁੰਚੇ ਹਾਂ ਅਤੇ ਆਸ ਕਰਦੇ ਹਾਂ, ਜੋ ਸਾਡਾ ਗੁਰੂ ਘਰ ਦਾ ਉਪਦੇਸ਼ ਹੈ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ, ਅਸੀਂ ਸਾਰੇ ਉਸ ਤੇ ਪੂਰੇ ਉਤਰੀਏ।
ਕੀ ਲੱਗਦਾ ਕਿ ਅਸੀਂ ਇਕੱਲੀ ਆਤਿਸ਼ਬਾਜ਼ੀ ਵੇਖ ਹੀ ਨਾ ਜਾਈਏ, ਰੋਸ਼ਨਾਈ ਵੇਖੀਏ, ਉਸ ਰੋਸ਼ਨੀ ਨੂੰ ਆਪਣੇ ਅੰਦਰ ਵੀ ਜਗਾਈਏ?
ਜੀ, ਸਾਨੂੰ ਆਪਣੇ ਅੰਦਰ ਗੁਰਮਤਿ, ਜੋ ਗੁਰੂ ਘਰ ਦੀ ਸੇਵਾ ਕਰਨ ਦੀ ਭਾਵਨਾ, ਉਹ ਜਗਾ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ ਇਸ ਦੇ ਲਈ ਖਾਸ ਜਿਹੜਾ ਕਿ ਤੁਸੀਂ?
ਸੰਦੇਸ਼ ਇਹੀ ਆ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ ਅਤੇ ਗੁਰੂ ਘਰ ਦੇ ਨਾਲ ਜੁੜੇ ਰਹੀਏ ਅਤੇ ਰੋਜ਼ ਇੱਦਾਂ ਦੇ ਨਜ਼ਾਰੇ ਮਿਲਣ ਤਾਂ ਜੋ ਅਸੀਂ ਅੱਗੇ ਦੀ ਜੋ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕੀਏ।
ਅੱਜ ਸਵੇਰ ਤੋਂ ਹੀ ਸੰਗਤਾਂ ਪਹੁੰਚੀਆਂ ਨੇ, ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜ਼ੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਵਧੀਆ ਪ੍ਰਬੰਧ ਕੀਤੇ ਗਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੀ ਛੋੜ ਦਿਵਸ ਜਿਹੜਾ ਵਾ ਉਹ ਬਹੁਤ ਵੱਡੀ ਪੱਧਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਵਾ ਔਰ ਸਵੇਰ ਤੋਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਵਾ। ਪਰਿਵਾਰਾਂ ਦੇ ਨਾਲ ਦੁਨੀਆ ਭਰ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਵਾ। ਸ਼ਾਮ ਨੂੰ ਜਿਹੜਾ ਵਾ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਦੀਪਮਾਲਾ ਹੋਈ ਆ। ਦੀਪਮਾਲਾ ਤੋਂ ਉਪਰੰਤ ਸੁੰਦਰ ਅਲੌਕਿਕ ਆਤਿਸ਼ਬਾਜ਼ੀ ਦੀ ਜਿਹੜੀਆਂ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਚ ਆਈਆਂ, ਉਹਨਾਂ ਵੱਲੋਂ ਜਿਹੜਾ ਆਪਣੇ ਪਰਿਵਾਰ ਸਮੇਤ ਇਹਦਾ ਆਨੰਦ ਮਾਣਿਆ।
ਦੇਖਿਆ ਗਿਆ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ, ਸੋ ਕਿੰਨਾ ਕੁ ਪ੍ਰਬੰਧ ਸੀ?
ਬਿਲਕੁਲ ਜੀ, ਬਿਲਕੁਲ ਜੀ, ਲੱਖਾਂ ਦੀ ਤਾਦਾਦ 'ਚ ਕੋਈ ਗਿਣਤੀ ਨਹੀਂ ਆਪਾਂ ਕਰ ਸਕਦੇ ਔਰ ਦਿਨ ਬ ਦਿਨ ਜਿਹੜਾ ਪਿਛਲੇ ਸਾਲ ਨਾਲੋਂ ਵੀ ਇਸ ਵਾਰ ਸੰਗਤਾਂ ਨੇ ਆਪਣੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਾਜ਼ਰੀ ਭਰ ਕੇ ਨਤਮਸਤਕ ਹੋਏ, ਆਪਣਾ ਜੀਵਨ ਸਫਲਾ ਕੀਤਾ।
ਸੂਬੇ ਭਰ 'ਚ ਬੰਦੀ ਛੋੜ ਦਿਵਸ ਦਾ ਦਿਹਾੜਾ ਖੂਬ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਕਿ Amritsar ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸਵੇਰ ਤੋਂ ਹੀ ਸੰਗਤਾਂ ਦਾ ਇਕੱਠ ਜੁੜਨਾ ਸ਼ੁਰੂ ਹੋ ਚੁੱਕਿਆ ਸੀ ਅਤੇ ਉਹਨਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਵਿਖੇ ਇਸ ਪਾਵਨ ਦਿਵਸ ਦੇ ਉੱਤੇ ਮੱਥਾ ਟੇਕਿਆ ਗਿਆ। ਉੱਥੇ ਹੀ ਸ਼ਾਮ ਵੇਲੇ ਦੀਪਮਾਲਾ ਵੀ ਕੀਤੀ ਗਈ, ਜਿਸ ਦੇ ਨਾਲ ਪੂਰਾ ਦਾ ਪੂਰਾ ਦਰਬਾਰ ਸਾਹਿਬ ਰੁਸ਼ਨਾਇਆ ਗਿਆ ਅਤੇ ਪੂਰੇ ਸ਼ਹਿਰ ਨੂੰ ਵੀ ਰੁਸ਼ਨਾਇਆ ਗਿਆ ਅਤੇ ਉਸ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਦੇਖਣ ਨੂੰ ਮਿਲਿਆ। ਇਸ ਮੌਕੇ ਮੌਜੂਦ ਸੰਗਤਾਂ ਨੇ ਆਪਣੇ ਮਨੋਭਾਵ ਬਿਆਨ ਕੀਤੇ ਅਤੇ ਅਲੌਕਿਕ ਆਤਿਸ਼ਬਾਜ਼ੀ ਅਤੇ ਦੀਪਮਾਲਾ ਵਰਗੇ ਨਜ਼ਾਰੇ ਦੇਖਣ ਤੋਂ ਬਾਅਦ ਉਹਨਾਂ ਦੇ ਮਨੋਭਾਵ ਦੇ ਵਿੱਚ ਕੀ ਵਿਚਾਰ ਆਏ, ਉਹ ਵੀ ਉਹਨਾਂ ਵੱਲੋਂ ਸਾਂਝੇ ਕੀਤੇ ਗਏ ਨੇ। ਤਾਂ ਕੀ ਕੁਝ ਜਾਣਕਾਰੀ ਅਤੇ ਆਪਣੇ ਵਿਚਾਰ ਸਾਂਝੇ ਕਰ ਰਹੀ ਹੈ ਸੰਗਤ, ਉਹ ਵੀ ਤੁਸੀਂ ਦੇਖੋ ਅਤੇ ਕਮੈਂਟ ਦੇ ਵਿੱਚ ਲਿਖੋ ਵਾਹਿਗੁਰੂ ਜੀ।
ਜੀ, ਅੱਜ ਬੰਦੀ ਛੋੜ ਦਿਵਸ ਸੰਗਤਾਂ ਮਨਾ ਰਹੀਆਂ ਨੇ, ਤੁਸੀਂ ਪਹੁੰਚੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਅਲੌਕਿਕ ਆਤਿਸ਼ਬਾਜ਼ੀ ਹੋਈ, ਕੀ ਕਹਿਣਾ?
ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਦੇ ਹੀ ਬਣਦਾ ਹੈ ਅਤੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਜਦੋਂ ਆਏ ਆ ਤੇ ਇੱਥੇ ਆ ਕੇ ਜੋ ਸਮੂਹ ਸਾਧ ਸੰਗਤ ਇੱਥੇ ਇਕੱਠੀ ਹੋਈ ਹੈ, ਉਹ ਦੇਖ ਕੇ ਬਹੁਤ ਹੀ ਚੰਗਾ ਨਜ਼ਾਰਾ ਲੱਗਦਾ ਹੈ।
ਜੀ, ਸੋ ਅੱਜ ਪਰਿਵਾਰ ਸਮੇਤ ਪਹੁੰਚੇ ਹੋ?
ਜੀ, ਅਸੀਂ ਪਰਿਵਾਰ ਸਮੇਤ ਪਹੁੰਚੇ ਹਾਂ ਅਤੇ ਆਸ ਕਰਦੇ ਹਾਂ ਜੋ ਸਾਡਾ ਗੁਰੂ ਘਰ ਦਾ ਉਪਦੇਸ਼ ਹੈ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ, ਅਸੀਂ ਸਾਰੇ ਉਸ ਤੇ ਪੂਰੇ ਉਤਰੀਏ।
ਕੀ ਲੱਗਦਾ ਕਿ ਅਸੀਂ ਇਕੱਲੀ ਆਤਿਸ਼ਬਾਜ਼ੀ ਵੇਖ ਹੀ ਨਾ ਜਾਈਏ, ਰੋਸ਼ਨਾਈ ਹੋਈਏ, ਉਸ ਰੋਸ਼ਨੀ ਨੂੰ ਆਪਣੇ ਅੰਦਰ ਵੀ ਜਗਾਈਏ?
ਜੀ, ਸਾਨੂੰ ਆਪਣੇ ਅੰਦਰ ਗੁਰਮਤਿ, ਜੋ ਗੁਰੂ ਘਰ ਦੀ ਸੇਵਾ ਕਰਨ ਦੀ ਭਾਵਨਾ, ਉਹ ਜਗਾ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ ਇਸ ਦੇ ਲਈ ਖਾਸ ਜਿਹੜਾ ਕਿ ਤੁਸੀਂ?
ਸੰਦੇਸ਼ ਇਹੀ ਆ ਕਿ ਸਾਰੇ ਅਸੀਂ ਮਿਲ ਜੁਲ ਕੇ ਰਹੀਏ ਅਤੇ ਗੁਰੂ ਘਰ ਦੇ ਨਾਲ ਜੁੜੇ ਰਹੀਏ ਅਤੇ ਰੋਜ਼ ਇੱਦਾਂ ਦੇ ਨਜ਼ਾਰੇ ਮਿਲਣ ਤਾਂ ਜੋ ਅਸੀਂ ਅੱਗੇ ਦੀ ਜੋ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕੀਏ।
ਅੱਜ ਸਵੇਰ ਤੋਂ ਹੀ ਸੰਗਤਾਂ ਪਹੁੰਚੀਆਂ ਨੇ, ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜ਼ੀ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਵਧੀਆ ਪ੍ਰਬੰਧ ਕੀਤੇ ਗਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੀ ਛੋੜ ਦਿਵਸ ਜਿਹੜਾ ਵਾ ਉਹ ਬਹੁਤ ਵੱਡੀ ਪੱਧਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਵਾ ਔਰ ਸਵੇਰ ਤੋਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਵਾ। ਪਰਿਵਾਰਾਂ ਦੇ ਨਾਲ ਦੁਨੀਆ ਭਰ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਵਾ। ਸ਼ਾਮ ਨੂੰ ਜਿਹੜਾ ਵਾ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਦੀਪਮਾਲਾ ਹੋਈ ਆ। ਦੀਪਮਾਲਾ ਤੋਂ ਉਪਰੰਤ ਸੁੰਦਰ ਅਲੌਕਿਕ ਆਤਿਸ਼ਬਾਜ਼ੀ ਜਿਹੜੀਆਂ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਚ ਆਈਆਂ, ਉਹਨਾਂ ਵੱਲੋਂ ਜਿਹੜਾ ਆਪਣੇ ਪਰਿਵਾਰਾਂ ਸਮੇਤ ਇਹਦਾ ਆਨੰਦ ਮਾਣਿਆ।
ਦੇਖਿਆ ਗਿਆ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ, ਸੋ ਕਿੰਨਾ ਕੁ ਪ੍ਰਬੰਧ ਸੀ?
ਬਿਲਕੁਲ ਜੀ, ਬਿਲਕੁਲ ਜੀ, ਲੱਖਾਂ ਦੀ ਤਾਦਾਦ 'ਚ ਕੋਈ ਗਿਣਤੀ ਨਹੀਂ ਆਪਾਂ ਕਰ ਸਕਦੇ ਔਰ ਦਿਨ ਬ ਦਿਨ ਜਿਹੜਾ ਪਿਛਲੇ ਸਾਲ ਨਾਲੋਂ ਵੀ ਇਸ ਵਾਰ ਸੰਗਤਾਂ ਨੇ ਆਪਣੇ ਪਰਿਵਾਰਾਂ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਾਜ਼ਰੀ ਭਰ ਕੇ ਨਤਮਸਤਕ ਹੋਏ, ਆਪਣਾ ਜੀਵਨ ਸਫਲਾ ਕੀਤਾ।